ਆ ਚੋਰ ਤਾਂ ਮੈਨੂੰ ਗਰੀਬ ਹੀ ਲੱਗਦੇ ਹੈਗੇ ਨੇ, ਕਿਉਂਕਿ ਇੱਕ ਘਰ ਦੇ ਵਿੱਚ ਵੜੇ ਨੇ ਅੱਧੀ ਰਾਤ ਨੂੰ ਇਹ ਚੋਰ, ਮੋਟਰਸਾਈਕਲ ਤੇ ਆਏ ਸੀ, ਲੇਕਿਨ ਚੁੱਕ ਕੇ ਲੈ ਕੇ ਗਏ ਸਿਰਫ ਘਰ ਦਾ ਸਿਲੰਡਰ। ਇਹ ਤੋਂ ਲੱਗਦਾ ਹੈ ਤੇ ਇਹ ਜਿਹੜੇ ਚੋਰ ਬਹੁਤ ਗਰੀਬ ਘਰ ਦੇ ਨਾਲ ਸੰਬੰਧਿਤ ਹੈਗੇ ਸੀ, ਤਾਂ ਹੀ ਸਿਰਫ ਇਹਨਾਂ ਨੇ ਸਿਲੰਡਰ ਹੀ ਚੁੱਕਿਆ ਗਿਆ ਹੈ। ਵੀਡੀਓ ਤੁਸੀਂ ਦੇਖ ਲਓ, ਜਦੋਂ ਘਰ ਦੇ ਪਰਿਵਾਰਕ ਮੈਂਬਰ ਰਾਤ ਨੂੰ ਸੁੱਤੇ ਹੋਏ ਸੀ, ਇੱਕ ਤੜਕੇ ਉੱਠੇ ਤਾਂ ਚਾਹ ਪੀਣ ਦੇ ਲਈ ਜਦੋਂ ਰਸੋਈ ਦੇ ਵਿੱਚ ਗਏ ਤਾਂ ਗੈਸ ਹੀ ਨਹੀਂ ਚੱਲਿਆ। ਗੈਸ ਕਿਵੇਂ ਚੱਲਣਾ ਸੀ, ਉੱਥੇ ਤਾਂ ਸਿਲੰਡਰ ਨਹੀਂ ਹੈਗਾ ਸੀ। ਜਦੋਂ ਸਿਲੰਡਰ ਹੀ ਗਾਇਬ ਹੋ ਗਿਆ ਤੇ ਫਿਰ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ ਤੇ ਅੱਧੀ ਰਾਤ ਨੂੰ ਕਿਹੜਾ ਸਾਡਾ ਸਿਲੰਡਰ ਗਾਇਬ ਕਰਕੇ ਲੈ ਗਿਆ ਕਿ ਜਾਂ ਫਿਰ ਸਿਲੰਡਰ ਕਿੱਥੇ ਚਲਾ ਗਿਆ। ਜਦੋਂ CCTV ਦੇਖੀ ਤਾਂ CCTV ਦੇ ਵਿੱਚ ਪਤਾ ਲੱਗਾ ਕਿ ਰਾਤ ਦੇ ਕਰੀਬ 2:30-3 ਵਜੇ ਦੋ ਨਸ਼ੇੜੀ ਇਹ ਚੋਰ ਆਏ ਨੇ, ਕੰਧ ਟੱਪ ਕੇ ਅੰਦਰ ਚਲੇ ਗਏ ਨੇ। ਉਸ ਤੋਂ ਬਾਅਦ ਸਿਲੰਡਰ ਚੁੱਕ ਕੇ ਮੋਟਰਸਾਈਕਲ ਤੇ ਰਫੂ ਚੱਕਰ ਹੋ ਗਏ ਨੇ, ਜਿਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਤਾਂ ਦੇ ਹੀ ਰਹੇ ਹੋਣਗੇ, ਲੇਕਿਨ ਮੀਡੀਆ ਨੂੰ ਦੇ ਦਿੱਤੀ ਜਾਣਕਾਰੀ ਤੇ ਦੱਸਦੇ ਪਏ ਨੇ ਕਿ ਕੀ ਹੋਇਆ ਸਾਡੇ ਘਰ ਦੇ ਵਿੱਚ ਰਾਤ ਨੂੰ ਇਹ ਵਾਕਿਆ। ਵੀਡੀਓ ਜ਼ਰੂਰ ਦੇਖਿਓ, CCTV ਜ਼ਰੂਰ ਦੇਖਿਓ ਤੇ ਕਮੈਂਟ ਜ਼ਰੂਰ ਕਰਿਓ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਦੇ ਬਾਰੇ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਤਾਂ ਕੌਸ਼ੱਲਿਆ ਹੈ।
ਤਾਂ ਮਤਲਬ ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਬਸ ਸੁੱਤੇ ਪਏ ਆ, ਕੋਈ ਪਤਾ ਨਹੀਂ ਲੱਗਾ। ਇੱਥੋਂ ਹੀ ਉਤਰਿਆ ਤੇ ਇੱਥੋਂ ਹੀ ਸਿਲੰਡਰ ਫੜਾਤਾ ਸੋ ਮੋਢੇ ਤੇ ਚੁੱਕ ਕੇ ਤੇ ਲੈ ਉਧਰ ਪਹਿਲਾਂ ਲਗਿਆ ਮੋਟਰਸਾਈਕਲ, ਉੱਥੋਂ ਰੇੜ੍ਹ ਕੇ ਲਿਆਇਆ ਹੈ। ਹਾਂ, ਰੇੜ੍ਹ ਕੇ ਲਿਆਇਆ ਮੋਟਰਸਾਈਕਲ, ਹੌਲੀ ਹੌਲੀ ਰੇੜ੍ਹੀ ਲਿਆਂਦਾ, ਰੇੜ੍ਹੀ ਲਿਆਂਦਾ ਤੇ ਬੰਨੀ ਤੇ ਚੜ੍ਹ ਕੇ ਤੇ ਫੜ ਲਿਆ ਸੋ। ਦੋ ਜਣੇ ਆਏ ਨੇ ਤੇ ਲੈ ਕੇ ਗਏ। ਰਾਤ ਦੇ 2:30 ਵਜੇ ਸੀ। ਮੈਂ ਤਾਂ ਸਵੇਰੇ ਚਾਹ ਲੱਗੀ ਆ ਬਣਾਉਣ ਤੇ ਸਿਲੰਡਰ ਹੀ ਨਹੀਂ ਬਲਿਆ ਤੇ ਮੈਂ ਆਖਿਆ ਕੀ ਗੱਲ, ਸਿਲੰਡਰ ਮੁੱਕ ਗਿਆ ਹੋਵੇ, ਤੇ ਜੇ ਮੈਂ ਵੇਖਿਆ ਤੇ ਸਿਲੰਡਰ ਕੋਈ ਵੀ ਨਾ।
ਕਿੰਨੇ ਜਣੇ ਸੀਗੇ?
ਦੋ ਜਣੇ। ਮੋਟਰਸਾਈਕਲ ਤੇ ਦੋ ਜਣੇ ਆਏ ਨੇ। ਮੋਟਰਸਾਈਕਲ ਉਧਰੋਂ ਰੇੜ੍ਹ ਕੇ ਲਿਆਏ ਨੇ ਉਸ ਗਲੀ ਚੋਂ।
ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ?
ਇੱਕ ਨਾ ਇੱਕ ਆਈਂ ਲਈ ਫਿਰਦਾ ਸੀ ਕਾਪਾ ਗਲੀ 'ਚ, ਜਿਹਨੇ ਸਿਲੰਡਰ ਫੜਾਇਆ ਹੈ। ਪਹਿਲੋਂ ਲਈ ਫਿਰੇ, ਦੋ ਕੁ ਗੇੜੇ ਕੱਢੇ ਸੋ ਕਾਪੇ ਨਾਲ, ਤੇ ਫਿਰ ਉੱਤੋਂ ਦੀ ਚੜ੍ਹ ਕੇ ਤੇ ਉਤਰਿਆ ਹੈ। ਛਾਲ ਮਾਰ ਕੇ ਤੇ ਕੱਢਿਆ ਸੋ, ਕੱਢ ਕੇ ਮੋਢੇ ਤੇ ਚੁੱਕ ਕੇ ਤੇ ਫੜਾਇਆ ਸੋ। ਫਿਰ ਰਾਤ ਦੇ 2:30 ਵਜੇ ਪੁੱਤਰ ਕਿੱਥੇ ਹਲੇ ਅੱਖ ਤਾਂ ਲੱਗ ਹੀ ਜਾਂਦੀ ਹੈ।
ਕੱਲਾ ਸਿਲੰਡਰ ਹੀ ਲੈ ਕੇ ਗਏ?
ਹਾਂ, ਨਹੀਂ, ਕੱਲਾ ਸਿਲੰਡਰ ਹੀ ਹੈ।
ਭਾਜੀ, ਕੀ ਨਾਮ ਕੀ ਤੁਹਾਡਾ?
ਸੁਮਿਤ ਕੁਮਾਰ।
ਸੁਮਿਤ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰੀਆਂ ਜਿਹੜੀਆਂ ਵਾਪਰ ਰਹੀਆਂ?
ਸਰ, ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਜੀ। ਬਹੁਤ ਹਾਲਾਤ ਖਰਾਬ ਹੋ ਰਹੇ ਨੇ। ਦਿਨ ਰਾਤ ਸ਼ਰੇਆਮ ਕਾਪੇ ਲੈ ਕੇ ਚੋਰ ਚੱਲੇ ਫਿਰਦੇ ਨੇ ਚੋਰ। ਕੱਲ ਰਾਤ ਦੀ ਗੱਲ ਹੀ ਹੈ, ਆਪਣੇ ਆ ਸਾਹਮਣੇ ਵਾਲੇ ਘਰ ਜਿੰਨੀ ਚੋਰੀ ਹੋ ਗਈ ਹੈ, ਸਿਲੰਡਰ ਲੈ ਕੇ ਚਲੇ ਗਏ ਨੇ। ਪ੍ਰਸ਼ਾਸਨ ਨੂੰ ਚਾਹੀਦਾ ਥੋੜਾ ਧਿਆਨ ਦੇਣਾ, ਤਾਂ ਲਗਾਤਾਰ ਵਾਰਦਾਤਾਂ ਵਧੀ ਜਾ ਰਹੀਆਂ ਨੇ।
ਤੇ ਕਿੰਨਾ ਕੁ ਜਿਹੜਾ ਲੋਕਾਂ ਵਿੱਚ ਡਰ ਜਿਹੜਾ ਉਹ ਪਾਇਆ ਜਾ ਰਿਹਾ?
ਬਹੁਤ ਡਰ ਹੈ ਜੀ, ਇਹ ਤਾਂ ਕੋਈ ਆਪਣਾ ਸਮਾਨ ਨਹੀਂ ਕੋਈ ਰੱਖ ਸਕਦਾ ਕੋਈ ਸੇਫ। ਬੜੀ ਮੁਸ਼ਕਿਲ ਹੋ ਰਹੀ ਹੈ, ਆਣਾ ਜਾਣਾ ਮੁਸ਼ਕਿਲ ਹੋਇਆ ਪਿਆ।
ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਹੈ ਥੋੜਾ ਆਪਣਾ ਦਿਖਾਣ, ਕੰਮ ਕਰਨ, ਪਕੜਨ ਵਾਸਤੇ ਇਹਨਾਂ ਨੂੰ। ਤੇ ਸੁੱਤੇ ਹੋਏ ਆ ਸਾਰਾ ਪ੍ਰਸ਼ਾਸਨ।